ਲੁਧਿਆਣਾ ਡੀ ਐਮ ਸੀ ਹਸਪਤਾਲ ਵਿਕੇ ਸਿਵ ਸੈਨਾ ਆਗੂ ਸੰਦੀਪ <th>ਪਰ ਦਾ ਹਾਲ ਜਾਣਨ ਲਈ ਚੰਡੀਗੜ੍ਹ ਤੋਂ ਸਿਵ ਸੈਨਾ ਹਿੰਦ ਦੇ ਮੁਖੀ ਨਿਸ਼ਾਨ ਸ਼ਰਮਾ ਪਹੁੰਚੇ ਇਸ ਦੌਰਾਨ ਸੰਦੀਪ <th>ਪਰ ਉੱਪਰ ਹਮਲੇ ਦੀ ਘਟਨਾ 'ਤੇ ਨਿੰਦਾ ਵੀ ਕੀਤੀ ਉਹਨਾਂ ਨੇ ਕਾਨੂੰਨ ਵਿਵਸਥਾ ਉੱਪਰ ਸਵਾਲ ਵੀ ਖੜੇ ਕੀਤੇ ਜਿਦੋਂ ਉਹਨਾਂ ਨੇ ਕੀਆ ਕਿ ਜਦੋਂ ਚੋਣਾ ਆਉਂਦੀ ਹਾਂ ਤਾਂ ਉਹਨਾਂ ਨੂੰ ਵਿਦੇਸ਼ ਜਾਣ ਲਈ ਕਿਹਾ ਜਾਂਦਾ ਅਤੇ ਉਹਨਾਂ ਨੂੰ ਆਪਣੀ ਗਤੀਵਿਧੀਆਂ ਨਹੀਂ ਕਰਨ ਦਿੱਤੀ ਜਾਂਦੀਆਂ ਉਹਨਾਂ ਨੇ ਕੀਆ ਕਿ ਪੁਲਿਸ ਤਾਂ ਵਧੀਆ ਕੰਮ ਕਰਦੀ ਹੈ ਲੇਕਿਨ ਜਿਹੜੇ ਉੱਪਰ ਸੀਨੀਅਰ ਅਫਸਰ ਬੈਠੇ ਹਨ ਉਹਨਾਂ ਦੀ ਮਨਸ਼ਾ ਸਹੀ ਨਹੀਂ ਹੈ ਬਾਕੀ ਤੁਸੀਂ ਵੀ ਸੁਣੋ ਉਹਨਾਂ ਨੇ ਹੋਰ ਕੀ ਕਿਹਾ ਦੇਖੋ ਬੜੇ ਦੁੱਖ ਦੀ ਗੱਲ ਹੈ ਕਿ ਦੂਜੀ ਤੀਸਰੀ ਵਾਰ ਖਾਸ ਕਰਕੇ ਇਹੋ ਜਿਹੀ ਬਰਦਤ ਹੋਣ ਤੋਂ ਬਾਅਦ ਇਸ ਹਸਪਤਾਲ ਜਾਣਾ ਪੈ ਰਿਹਾ ਅਮਿਤ ਸ਼ਰਮਾ ਜੀ ਦੇ ਵੇਲੇ ਵੀ ਆਏ ਆ ਹੋਰ ਵੀ ਵਾਰਦਾਤਾਂ ਵਿਲੇ ਆਏ ਆ ਚੈ ਦੁਰਗਾ ਗੋਪਤਾ ਜਿਹਦੀ ਹੱਤਿਆ ਹੋਈ ਹੋਵੇ ਅਮਿਤ ਸ਼ਰਮਾ ਜੀ ਦੀ ਹੱਤਿਆ ਅਰਵਿੰਦਰ ਗੁਸਾਈ ਜੀ ਦੀ ਹੋਈ ਹੋਵੇ ਬਰਗੇਡੀਅਰ ਕਗਨੇਜਾ ਜੀ ਦੀ ਹੱਤਿਆ ਹੋਈ ਹੋਵੇ ਅਰਵਿੰਦਰ ਗੁਸਾਈ ਜੀ ਦੀ ਹੱਤਿਆ ਹੋਈ ਹੋਵੇ ਸਾਡੇ ਵੱਡੇ ਭਰਾ ਸੁਦੀਰ ਸੂਰੀ ਜੀ ਦੀ ਹੱਤਿਆ ਹੋਈ ਹੋਵੇ ਹਾਲ ਹੀ ਦੇ ਵਿੱਚ ਨੰਗਲ ਦੇ ਵਿੱਚ ਪ੍ਰਭাকর ਜੀ ਦੀ ਹੱਤਿਆ ਹੋਈ ਹੋਵੇ ਮੈਂ ਕਹਿੰਦਾ ਇਸ ਤੋਂ ਮਾੜੀ ਗੱਲ ਕੀ ਹੋਏਗੀ ਕਿ ਮੈਂ ਨੰਗਲ ਸੰਸਕਾਰ ਤੇ ਜਾਣਾ ਚੰਦਾ ਸੀ ਸਰਕਾਰ ਨਾ ਰੋਕ ਦਿੱਤਾ 15 ਅਗਸਤ 26 ਜਨਵਰੀ 6 ਜੂਨ ਆਂਦੀ ਹੈ ਪ੍ਰਸ਼ਾਸਨ ਰੋਕ ਦਿੰਦਾ ਜੀ ਤੁਸੀਂ ਬਾਹਰ ਚਲੇ ਜਾਓ ਜੀ ਤੁਸੀਂ ਹਿਮਾਚਲ ਚਲੇ ਜਾਓ ਖਤਰਾ ਬਹੁਤ ਜ਼ਿਆਦਾ ਜੀ ਇਹ ਜੇ ਇਹ ਚਲੋ ਮੈਂ ਆਪਣਾ ਕੋਰੋਨਾ ਨਹੀਂ ਰੋ ਰਾ ਕਿ ਮੈਨੂੰ ਬੜੇ ਥ੍ਰੈਟ ਆਉਂਦੇ ਆ ਸਾਰੀ ਦੁਨੀਆ ਨੂੰ ਪਤਾ ਹੀ ਆ ਜਿੰਨੂੰ ਵੀ ਥ੍ਰੈਟ ਆਂਦਾ ਉਹ ਇਸਕਾ ਡਰਦਾ ਪ੍ਰਸ਼ਾਸਨ ਨੂੰ ਦੱਸਦਾ ਹੀ ਨਹੀਂ ਜੇ ਉਹਨੂੰ ਜੇ ਉਹ ਪ੍ਰਸ਼ਾਸਨ ਨੂੰ ਦੱਸਦਾ ਆ ਕਿ ਸਰ ਮੈਨੂੰ ਥੈਟ ਆਈ ਆ ਕਾਲ ਆਈ ਆ ਜੀ ਐਸੇ ਆ ਵੈਸੇ ਆ ਤਾਂ ਕਿ ਉਹਨੂੰ ਹੁਕਮ ਹੁੰਦਾ ਜੀ ਭਾਈ ਤੁਸੀਂ ਘਰੋ-ਵਾਰ ਨਾ ਨਿਕਲੋ ਤੁਸੀਂ ਆਪਣੇ ਦਫਤਰ ਨਾ ਜਾਓ ਇਹ ਵਨ ਕਿ ਮੈਂ ਇਹ ਤੁਹਾਨੂੰ ਬੋਲ ਕੇ ਦੱਸ ਰਿਹਾ ਕਿ ਮੈਨੂੰ ਆਪਣੇ ਦਫਤਰ ਖੋਲ੍ਹਣੇ 1 ਸਾਲ ਹੋ ਗਿਆ ਕਹਿੰਦੇ ਤੁਸੀਂ ਦਫਤਰ ਨਹੀਂ ਜਾਣਾ ਤੁਹਾਡਾ ਹਾਈਵੇ ਤੇ ਆਫੀਸਾ ਕਦੇ ਅਟੈਕ ਹੋ ਚਲੋ ਮੈਂ ਸਹੀ ਦਾ ਅਫਸਰ ਸਾਡੀ ਸਿੰਮਤੀ ਸਾਡੇ ਨਾਲ ਸਾਨੂੰ ਬਚਾਉਣਾ ਚਾਹੁੰਦੇ ਤਾਂ ਹੀ ਇਹ ਗੱਲ ਕਹਿ ਰਹੇ ਨਹੀਂ ਤਾਂ ਉਹਨਾਂ ਨੂੰ ਸਾਡੇ ਬਿਜ਼ਨਸ ਨਾਲ ਕੀ ਇੰਟਰਸਟ ਪਰ ਕਿਤੇ ਨਾ ਕਿਤੇ ਕਿ ਨਾ ਕੋ ਸਪੋਰਟੀਆਂ ਹੈ ਵੀ ਨਾ ਜਾਂ ਤਾਂ ਮੈਂ ਕਹਿੰਦਾ ਨਾ ਦੋਸਤ ਜੀ ਨੂੰ ਖਤਰਾ ਹੈ ਨਹੀਂ ਨਾ ਦਿਓ ਮੈਂ ਨਹੀਂ ਕਹਿੰਦਾ ਕਿਸੇ ਨੂੰ ਸਪੋਰਟ ਜੇ ਕਿਸੇ ਨੂੰ ਦੇਣੀ ਹੈ ਤਾਂ ਸਪੋਰਟੀਆਂ ਨਾ ਤੇ ਮਜ਼ਾਕ ਨਾ ਕਰੋ ਦਿਓ ਕਿਉਂਕਿ ਕੱਲ ਨੂੰ ਤਾਂ ਆਪਣਾ ਹੀ ਸਟੇਟਮੈਂਟ ਦੇਣੀ ਅਸੀਂ ਤਾਂ ਇੰਨੇ ਬੰਦੇ ਦਿੱਤੇ ਸੀ ਉਹ ਮੇਰੇ ਵਰਗੇ ਬੰਦੇ ਨਾਲ ਚਾਹੇ ਦੋ ਦਰਜਣਾ ਦਿੱਤੇ ਹੁਣ ਜੇ ਮੇਥੋਂ ਮੈਂ ਕਹਿੰਦਾ ਫਾਇਰ ਕਰਨ ਵਾਲੇ ਜਿਹੜੇ ਮੈਨੂੰ ਮੇਰੇ ਮਨ ਨੂੰ ਲੱਗਦਾ ਕਿ ਮੇਰੇ ਨਾਲ ਜੇ ਕੱਲ ਨੂੰ ਪਸਪੀੜ ਬੈਗੀ ਖੜਨ ਵਾਲੇ 5-7 ਬੰਦੇ ਆ ਬਾਕੀ ਵਧੀਆ ਨੇ ਮੈਂ ਨਹੀਂ ਕਹਿੰਦਾ ਮਾੜੇ ਜਿਹੜੇ ਮੇਰੇ ਪਰਿਵਾਰ ਦੇ ਅੰਗ ਨੇ ਸਾਰਿਆਂ ਦੇ ਜਿਹੜੇ ਸੁਰੱਖਿਆ ਕਰਮੀਆਂ ਪਰ ਜਿਹੜੇ ਬੰਦੇ ਦੀ 50 55 60 ਸਾਲ ਉਮਰ ਹੋ ਗਈ ਆ ਬੀਪੀ ਸ਼ੂਗਰ ਹਾਰਟ ਅਟੈਕ ਜਿੰਨੂੰ ਆ ਚੁੱਕਿਆ ਕੀ ਉਹ ਸਪੋਰਟੀ ਕਰਨ ਦੇ ਕਾਬਿਲ ਹੈਗਾ ਉਹਦਾ ਸਿਟਿੰਗ ਜੌਬ ਚਾਹੀਦੀ ਹੈ ਇਸ ਤੋਂ ਇਲਾਵਾ ਜਿੰਨੇ ਸਾਡੇ ਸੀਨੀਅਰ ਅਫਸਰ ਸਾਹਿਬਾਨ ਨੇ ਹੁਣ ਪਿੱਛੇ ਇਲੈਕਸ਼ਨ ਆਏ ਸੀਗੇ ਮੇਰੇ ਖੁਦ ਦੇ 9 10 ਬੰਦੇ ਡਿਊਟੀ ਲਈ ਬੁਲਾਏ ਸੀ ਕੋਈ ਗੱਲ ਨਹੀਂ ਮੈਂ ਕਹਿੰਦਾ ਪੀ ਬੁਲਾ ਲਓ ਪਰ ਕੀ ਇਲੈਕਸ਼ਨਾਂ ਵੇਲੇ ਖਤਰਾ ਘਟ ਜਾਂਦਾ ਖਤਰਾ ਵੇਲੇ ਇਲੈਕਸ਼ਨਾਂ ਵੇਲੇ ਅੱਤਵਾਦੀ ਗੈਂਗਸਟਰ ਹੜਤਾਲ ਤੇ ਚੱਲ ਜਾਂਦੇ ਆ ਸਾਨੂੰ ਗੈਹਤਾ ਜਾਂਦਾ ਤੁਸੀਂ ਬਾਹਰ ਚੱਲ ਜਾਓ ਤੁਸੀਂ ਇਦਾਂ ਕਰ ਲਓ ਤੁਸੀਂ ਦੱਗਰ ਲਓ ਦੂਜੀ ਗੱਲ ਮਾਈਂਡ ਨਾ ਕਰਨਾ ਮਾਥੀ ਔੜ ਕੇ ਪਹਿਲਾਂ ਬੇਨਤੀ ਕਰਦਾ ਕਿ ਤੁਹਾਡੀ ਮੀਡੀਆ ਕਰਕੇ ਅਸੀਂ ਸਾਰੇ ਆ ਕਿਤੇ ਵੀ ਗੱਲ ਆ ਜੇ ਇਹ ਸ਼ਿਵਸਨ ਵਾਲੇ ਨਾ ਜੀ ਗਰਮ ਬੜਾ ਬੋਲਦੇ ਆ ਜੀ ਗਲਤ ਬੋਲਦੇ ਸਿਕਿਉਰਟੀ ਆ ਲੈਣ ਵਿੱਚ ਹਰ ਜਥੇਬੰਦੀ ਦੇ ਉਹ ਨੁਮਾਇੰਦੇ ਕੋ ਸਿਕਿਉਰਟੀ ਹੈ ਚਾਹੇ ਕੋ ਅਕਾਲੀ ਦਲ ਦਾ ਹੈ ਕਿਸਾਨ ਹਕੂਮਤ ਕਈਆਂ ਕੋ ਸਿਕਿਉਰਟੀ ਆ ਨੇ ਭਾਜੀਪੀ ਦੇ ਆ ਹਕੂਮਤ ਕੋ ਸਿਕਿਉਰਟੀ ਆ ਕਾਂਗਰਸ ਦੇ ਆ ਹਕੂਮਤ ਕੋ ਸਿਕਿਉਰਟੀ ਆ ਜੇ ਹਾਂ ਕੁਝ ਸਾਡੇ ਬੰਦੇ ਸਿਕਿਉਰਟੀ ਲੈਣ ਦੀ ਗਲਤ ਗੰਭੀਰਤਾ ਕਰਦੇ ਆ ਉਹਨਾਂ ਦੇ ਪਰਚਾ ਹੰਨਾ ਅੰਦਰ ਜਾਂਦੇ ਆ ਜੇ ਕੋ ਗਲਤ ਸੇਰਮੰਟ ਦਿੰਦਾ ਆ ਗਲਤ ਪੇਪੜਕਾਊ ਕੰਮ ਕਰਦਾ ਪ੍ਰਸ਼ਾਸਨ ਮਿੰਟ 10 ਸਕੰਡ ਲਾਉਂਦਾ ਅੰਦਰ ਦੇਣ ਨੂੰ ਉਹਨੂੰ ਪਰ ਆਹ ਥੋੜੀ ਆ ਹੁਣ ਥਾਪੜ ਜੀ ਦੱਸੋ ਕਿਹੜਾ ਗਲਤ ਗਲਤ ਸੇਰਮੰਟ ਇਹ ਗੱਲ ਆ ਕਿ ਜਿਹੜੀ ਗੱਲ ਆਮ ਲੋਕ ਘਰਾਂ 'ਚ ਕਰਦੇ ਆ ਕਿ ਆ ਗਲਤ ਹੋ ਰਿਹਾ ਯਾਰ ਆ ਇੱਥੇ ਵਿਅਦ ਵੀ ਹੋ ਰਹੀ ਆ ਗਲਤ ਹੋ ਰਿਹਾ ਉਹ ਗੱਲ ਮੀਡੀਆ ਸਾਹਮਣੇ ਬੋਲਦਾ ਖੁੱਲਕੇ ਬੋਲਦਾ ਸੀ ਇਹੀ ਉਹ ਕਸੂਰ ਥੋੜੀ ਆ ਦਾ ਕੋਈ ਤਿਰੰਗੇ ਦੇ ਸਮਾਨ ਦੀ ਗੱਲ ਕਰਨਾ ਭਗਵੇਂ ਦੇ ਸਮਾਨ ਦੀ ਗੱਲ ਕਰਨਾ ਗਲਤ ਗੱਲ ਥੋੜੀ ਆ 200 ਰੁਪਏ ਫੜੇ ਜਾ ਚੁੱਕੇ ਨੇ ਇਕ ਨੂੰ ਲੈ ਕੇ ਪੁਲਿਸ ਕਹਿ ਰਹੀ ਹੈ ਕਿ ਆਇਡੈਂਟੀਫਾਈ ਹੋ ਚੁੱਕਿਆ ਬਹੁਤ ਜਲਦੀ ਜਿਹੜੀ ਗ੍ਰਿਫਤਾਰੀ ਹੋਊਗੀ ਕੀ ਮੰਗ ਚਲੋ ਪੁਲਿਸ ਨੇ ਬੜਾ ਅੱਛਾ ਜਿਹੜਾ ਫੜ ਲਿਆ ਵਧੀਆ ਗੱਲ ਆ ਵੈਸੇ ਵੀ ਜਿਹੜੇ ਉਰੇ ਕਪਤਾਨ ਸਾਹਿਬ ਨੇ ਆਈਪੀਐਸ ਕੁਲਦੀਪ ਚੈਲ ਸਾਡੇ ਮਹੌਲੇ ਸ਼ਹਿਰ ਚ ਰਹੇ ਆ ਜਿੰਨਾ ਟਾਈਮ ਮਹੌਲੇ ਚ ਰਹੇ ਆ ਬੜਾ ਵਧੀਆ ਮਹੌਲ ਰਿਹਾ ਇੱਥੇ ਵੀ ਲਗਭਗ ਅਸੀਂ ਦੇਖਿਆ ਹੀ ਆ ਸੋਸ਼ਲ ਮੀਡੀਆ ਦੇਖਦੇ ਆ ਵੀ ਆਏ ਦਿਨ ਐਂਕਾਉਂਟਰ ਵਗੈਰਾ ਹੋ ਰਹੇ ਆ ਇਹ ਤਾਂ ਵੈਸੇ ਜਾਣੇ ਜਾਂਦੇ ਐਂਕਾਉਂਟਰ ਕਰਨ ਲਈ ਮੈਂ ਪੁਲਿਸੀ ਕਾਰਜ ਪ੍ਰਣਾਲੀ ਤੇ ਕੋਈ ਇੰਨਾ ਸਵ ਪਰ ਜਿਹੜੇ ਉੱਪਰ ਬਹੁਤ ਵੱਡੇ ਵੱਡੇ ਬੁੱਧੀਜੀਵੀ ਅਫਸਰ ਬੈਠੇ ਆ ਜਾਂ ਸਰਕਾਰਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਜੇ ਆ ਤਾਂ ਸਿਕਿਉਰਿਟੀ ਕਿਸੇ ਨੂੰ ਦੋ ਨਾਲ ਦੇਉਣੀ ਆ ਕਈ ਵਾਰ ਕੀ ਹੁੰਦਾ ਜੀ ਇੱਕ ਬੰਦੇ ਨਾਲ ਦੋ ਬੰਦੇ ਲਗਾਤੇ ਜਾਂਦੇ ਆ ਫੇਰ ਉਹ ਦੋ ਬੰਦੇ ਛੁੱਟੀ ਚਲਦੇ ਨੇ ਦੂਜੇ ਜਿਲ੍ਹੇ ਉਹਦੇ ਇੰਚਾਰਜ ਅਫਸਰ ਨੂੰ ਨਹੀਂ ਪਤਾ ਹੁੰਦਾ ਕਿ ਇਹਨਾਂ ਸਿਕਿਉਰਿਟੀ ਹੈ ਨਹੀਂ ਜਿਹਨੂੰ ਨਹੀਂ ਵੀ ਪਤਾ ਹੁੰਦਾ ਜਦੋਂ ਦੋ ਦਿਨ ਉਹਦੇ ਨਾਲ ਗਨਮੈਨ ਘੁੰਜਦੇ ਨੂੰ ਖਤਰਾ ਵੈਸੇ ਆ ਜਾਂਦਾ ਜਾਛੀ ਇਸ ਵਿਕਟਮ ਆ ਰਹੇ ਹਾਂ ਜੀ ਹਾਂ ਜੀ ਅਬਹਾਰ ਯਾਤਰਾ ਕਰ ਰਹੇ ਹਾਂ ਜੀ ਅਸੀਂ ਕੰਮ ਕਰਦੇ ਹਾਂ ਸਰ ਜਿੰਨੀ ਤਰੀਕ ਨੂੰ ਕਿਤੋਂ 23 ਸਤੰਬਰ ਨੂੰ ਅਸੀਂ 23 ਸਤੰਬਰ ਤੋਂ 2 ਅਕਤੂਬਰ ਤੱਕ 23 ਸਤੰਬਰ ਤੋਂ 2